ਜਿਸ ਪਾਰਟੀ ਨੇ ਟੈਂਕਾਂ, ਤੋਪਾਂ ਨਾਲ ਗੁਰੂ ਧਾਮਾਂ ਤੇ ਹਮਲਾ ਕੀਤਾ ਹੋਏ, ਆਪਣੇ ਭੈਣਾਂ ਭਰਾਵਾਂ ਨੂੰ ਕਤਲੇਆਮ ਕਰਾਇਆ ਹੋਏ, ਕੀ ਆਪਾਂ ਭੁੱਲ ਸਕਦੇ ਹਾਂ? ਆਪਣੇ ਆਪਣੇ ਹੀ ਹੈ। ਆ ਇੱਕ ਹੋਰ ਟੋਪੀ ਵਾਲੇ ਤੁਰੇ ਫਿਰਦੇ ਆ। ਯਾਰ, ਆਪਾਂ ਇੰਨੇ ਗੈਰ ਗੁਜ਼ਰੇ ਆ ਕਿ ਹੁਣ ਬਾਹਰਲਾ ਟੋਪੀ ਵਾਲੇ ਆਪਣੇ ਤੇ ਆ ਕੇ ਯਾਰ ਰਾਜ ਕਰੂਗਾ। ਮੈਂ ਤੈਨੂੰ ਇੱਕ ਗੱਲ ਦੱਸਾਂ, ਆ ਟੋਪੀ ਵਾਲੇ ਕੇਜਰੀਵਾਲ ਦੀ ਪਾਰਟੀ 'ਚ ਕੌਣ ਗਿਆ? ਜਿਹਦੀ ਘਰ ਵਾਲੀ ਨਾਲ ਨਹੀਂ ਬਣਦੀ ਨਾ, ਉਹ ਸ਼ਾਮਲ ਹੋ ਜਾਏ। ਜਿਹਨੂੰ ਕੋਈ ਪੁੱਛਦਾ ਨਹੀਂ ਪਿੰਡ 'ਚ, ਉਹ ਟੋਪੀ ਵਾਲੇ 'ਚ। ਮੈਂ ਕਹਿੰਦਾ ਸਭ ਤੋਂ ਨਿਕੰਮੇ ਘਰੋਂ ਕੱਢੇ, ਕੌਮ ਦੇ ਗੱਦਾਰ, ਪਾਰਟੀ ਦੇ ਗੱਦਾਰ ਸਾਰੇ ਉੱਥੇ ਹੀ ਵੱਡੇ ਪਏ। ਆ ਟੋਪੀ ਵਾਲੇ ਮੈਂ ਦੇਖਿਆ ਪੰਜਾਬ 'ਚ ਕੱਲੀ ਇੱਕੀ ਸੀਟਾਂ ਜਿੱਥੇ ਮੁਕਾਬਲਾ ਦੇਈ ਜਾਂਦੇ ਆ, ਬਾਕੀ ਜਗ੍ਹਾ ਤਾਂ ਸਫਾਇਆ ਹੀ ਇਹਨਾਂ ਦਾ। ਜਿਹੜੇ ਆ ਕੇਜਰੀਵਾਲ ਉਹ ਪਾਰਟੀ ਹੈ, ਨਾ ਕਿਸੇ ਧਰਮ ਦਾ ਸਤਿਕਾਰ ਕਰੇ, ਨਾ ਕਿਸੇ ਹੋਰ ਦਾ ਸਤਿਕਾਰ ਕਰੇ। ਅਕਾਲੀ ਦਲ ਜੀ ਤੁਹਾਡੀ ਲੜਾਈ ਲੜਦਾ। ਅਸੀਂ ਕਈ ਚੀਜ਼ਾਂ ਜੋ ਕਿਹਾ ਸੀ ਅਸੀਂ ਪੂਰਾ ਕੀਤਾ। ਹੁਣ ਮੈਂ ਤੁਹਾਨੂੰ ਦੱਸਣਾ ਚਾਹਣਾ, ਅਗਲੇ ਪੰਜ ਸਾਲ, ਅਗਲੇ ਇੱਕੀ ਤਰੀਕ ਨੂੰ ਸਾਡਾ ਚੋਣ ਪੱਤਰ ਆ ਰਿਹਾ, ਉਹ ਤੋਂ ਪਹਿਲੇ ਮੈਂ ਚਾਰ ਪੰਜ ਚੀਜ਼ਾਂ ਜਿਹੜੀਆਂ ਸੀ ਅਗਲੇ ਪੰਜ ਸਾਲ ਤੁਹਾਡੇ ਵਾਸਤੇ ਕਰਾਂਗੇ, ਮੈਂ ਦੱਸਣਾ ਚਾਹਣਾ। ਪਹਿਲੀ ਗੱਲ, ਅਸੀਂ ਪਿਛਲੇ ਦਸ ਸਾਲਾਂ ਦੇ ਅੰਦਰ ਬਿਜਲੀ ਆਮ ਕਰਤੀ, ਸੜਕਾਂ ਬਣਾ ਦਿੱਤੀਆਂ, ਸ਼ਹਿਰਾਂ ਸੀਵਰੇਜ ਦਾ ਕੰਮ ਕਰ ਦਿੱਤਾ। ਹੁਣ ਸਾਡਾ ਨਿਸ਼ਾਨਾ ਅਗਲੇ ਪੰਜ ਸਾਲ ਬਾਰਾਂ ਹਜ਼ਾਰ ਪਿੰਡ ਪੰਜਾਬ ਦੇ ਹੈ। ਅਗਲੇ ਪੰਜ ਸਾਲਾਂ ਦੇ ਅੰਦਰ ਬਾਰਾਂ ਹਜ਼ਾਰ ਤੇ ਬਾਰਾਂ ਹਜ਼ਾਰ ਪਿੰਡਾਂ ਵਿੱਚ ਸ਼ਹਿਰ ਵਾਂਗੂ ਸੀਵਰੇਜ, ਸੀਮੈਂਟ ਦੀਆਂ ਗਲੀਆਂ ਤੇ ਸੋਲਰ ਲਾਈਟ ਲਾਈ ਜਾਊਗੀ ਬਾਰਾਂ ਹਜ਼ਾਰ ਤੇ ਬਾਰਾਂ ਹਜ਼ਾਰ ਪਿੰਡਾਂ। ਦੂਜੀ ਗੱਲ, ਮੇਰੇ ਪੰਜਾਬ ਵਿੱਚ ਕੋਈ ਤਕਰੀਬਨ ਪੰਜ ਲੱਖ ਗਰੀਬ ਪਰਿਵਾਰ ਹੈ ਜਿਨ੍ਹਾਂ ਦੇ ਕੱਚੇ ਮਕਾਨ ਹੈ। ਅਗਲੇ ਪੰਜ ਸਾਲਾਂ ਦੇ ਅੰਦਰ ਇਹਨਾਂ ਪੰਜ ਲੱਖ ਗਰੀਬ ਪਰਿਵਾਰਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ ਜਾਣਗੇ। ਮੇਰੇ ਪੰਜਾਬ ਵਿੱਚ ਕੋਈ ਵੀ ਘਰ ਅਗਲੇ ਪੰਜ ਸਾਲ ਬਾਅਦ ਕੱਚਾ ਨਹੀਂ ਹੋਊਗਾ, ਆ ਮੇਰੀ ਗਰੰਟੀ ਤੁਹਾਡੇ ਨਾਲ ਹੈ। ਤੀਜੀ ਗੱਲ, ਮੇਰੇ ਪੰਜਾਬ ਵਿੱਚ ਬਹੁਤ ਨੌਜਵਾਨ ਹੈ ਜਿਹੜੇ ਕੋਈ ਨੌਕਰੀ ਨਹੀਂ, ਕੋਈ ਉਹਨਾਂ ਕੋਲੇ ਕੋਈ ਨੌਕਰੀ ਨਹੀਂ ਹੈ। ਅਸੀਂ ਆਪਣੇ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦੇ ਕਾਬਿਲ ਬਣਾਵਾਂਗੇ। ਮੈਂ ਤਕਰੀਬਨ ਦੋ ਸੌ ਸਕਿੱਲ ਸੈਂਟਰ ਅਸੀਂ ਬਣਾ ਦਿੱਤੇ ਆ, ਪਰ ਅਗਲੇ ਪੰਜ ਸਾਲਾਂ ਦੇ ਅੰਦਰ ਹਰ ਪੰਜ ਪਿੰਡਾਂ ਬਾਅਦ ਇੱਕ ਸਕਿੱਲ ਕਾਲਜ ਹੋਊਗਾ, ਜਿੱਥੇ ਨੌਜਵਾਨਾਂ ਨੂੰ ਸਕਿੱਲ ਟ੍ਰੇਨਿੰਗ, ਜਿਵੇਂ ਪਲੰਬਿੰਗ ਦੀ ਹੈ, ਇਲੈਕਟ੍ਰੀਸ਼ੀਅਨ ਦੀ ਹੈ, ਬਿਊਟੀਸ਼ੀਅਨ ਦਾ ਕੋਰਸ ਹੈ, ਮਕੈਨਿਕ ਦੀ ਟ੍ਰੇਨਿੰਗ ਉੱਥੇ ਦਿੱਤੀ ਜਾਊਗੀ। ਤੇ ਇਹਨਾਂ ਪੰਜ ਸਾਲਾਂ ਦੇ ਅੰਦਰ ਇਹਨਾਂ ਨੂੰ ਟ੍ਰੇਨਿੰਗ ਦੇ ਕੇ ਛੇ ਮਹੀਨੇ ਦੇ ਕੋਰਸ ਦੇ ਬਾਅਦ ਡਿਗਰੀ ਮਿਲ ਜੂਗੀ। ਉਹਦੇ ਬਾਅਦ ਦਸ ਲੱਖ ਰੁਪਏ ਕਰਜ਼ਾ ਪੰਜਾਬ ਸਰਕਾਰ ਦਊਗੀ, ਜੇ ਆਪਣਾ ਕਿੱਤਾ ਜਾਂ ਦੁਕਾਨ ਖੋਲ੍ਹਣੀ ਹੋਏ, ਜਿਹਦੇ ਕੋਈ ਵਿਆਜ ਨਹੀਂ ਲੱਗੂਗਾ। ਤੇ ਚੌਥੀ ਗੱਲ, ਚੌਥੀ ਗੱਲ, ਹਲੇ ਅਸੀਂ ਐਸਸੀ ਪਰਿਵਾਰਾਂ ਨੂੰ, ਬੀਸੀ ਪਰਿਵਾਰਾਂ ਨੂੰ ਅਸੀਂ ਸ਼ਗਨ ਸਕੀਮ, ਪੈਨਸ਼ਨ, ਦੋ ਸੌ ਯੂਨਿਟ ਬਿਜਲੀ ਦੇ ਮਾਫ ਕੀਤੇ ਹੈ, ਪਰ ਬਹੁਤ ਗਰੀਬ ਜ਼ਿਮੀਂਦਾਰ ਵੀ ਹੈ, ਜਨਰਲ ਕੈਟੇਗਰੀ ਕੈਟੇਗਰੀ ਦੇ ਵੀ ਲੋਕ ਆ ਗਰੀਬ, ਭਾਵੇਂ ਦੁਕਾਨਦਾਰ ਹੋਣ, ਭਾਵੇਂ ਕਿਸਾਨ ਹੋ, ਪੰਜ ਏਕੜ ਥੱਲੇ ਬਹੁਤ ਗਰੀਬ ਹੈ। ਉਹ ਸਹੂਲਤਾਂ ਦੋ ਸੌ ਯੂਨਿਟ, ਸ਼ਗਨ ਤੇ ਦੂਜੀਆਂ ਸਹੂਲਤਾਂ ਜਿਹੜੀ ਐਸਸੀ ਨੂੰ, ਬੀਸੀ ਨੂੰ ਦਿੰਦੇ ਸੀ, ਅਸੀਂ ਜਨਰਲ ਕੈਟੇਗਰੀ ਦੇ ਗਰੀਬਾਂ ਨੂੰ ਵੀ ਹੁਣ ਉਹ ਸਾਰੀ ਦੇਵਾਂਗੇ, ਕਿਉਂਕਿ ਉਹ ਵਿਚਾਰੇ ਰਹਿ ਗਏ ਹੈ। ਤੇ ਮੈਂ ਇੰਨਾ ਕਹਿ ਸਕਦਾ ਯਾਰ, ਮੈਂ ਇੰਨਾ ਕਹਿ ਸਕਦਾ, ਲੰਗਾਹ ਸਾਹਿਬ ਵਰਗਾ ਨਰ ਬੰਦਾ ਤੁਹਾਨੂੰ, ਤੁਸੀਂ ਖੁਸ਼ਕਿਸਮਤ ਹੋ, ਨਗਾ ਲੰਗਾਹ ਸਾਹਿਬ ਵਰਗਾ ਨਰ ਬੰਦਾ ਤੁਹਾਨੂੰ ਮਿਲਿਆ। ਲੰਗਾਹ ਸਾਹਿਬ ਜਿੰਨੇ ਦਲੇਰ ਹੈ, ਜਿੰਨੇ ਬਾਦਲ ਪਰਿਵਾਰ ਦੇ ਪਰਿਵਾਰ ਦੇ ਮੈਂਬਰ ਹੈ, ਮੈਂ ਕਹਿਣਾ ਚਾਹਣਾ, ਪੰਜ ਸਾਲ ਪਹਿਲੇ ਤੁਸੀਂ ਜਿਤਾ ਦਿੰਦੇ ਤੇ ਮੰਤਰੀ ਹੋਣਾ ਸੀ ਤੇ ਜਿੰਨੇ ਤੋਂ ਦੁੱਗਣੇ ਕੰਮ ਤਿਗਣੇ ਕਰ ਦੇਣੇ ਸੀ, ਪਰ ਫਿਰ ਵੀ ਕੋਈ ਗੱਲ ਨਹੀਂ, ਹੁਣ ਬਣਾ ਦਿਓ ਮੰਤਰੀ ਬਾਦਲ ਸਾਹਿਬ ਦਾ।